ਫਤਿਹ ਗਾਣੇ ਲਾ ਕੇ ਅੰਦਰ ਬੈਠਾ ਹੈ ਉੱਚੀ ਉੱਚੀ। ਹੁਣ ਦਿਖਾ ਦਾਂ।
ਚੌਂਕੜਾ ਮਾਰੀ ਬੈਠਾ।
ਆ ਦੇਖ।
ਇਹਦਾ ਫੇਵਰਟ Song ਹੈ। ਗੁੱਡ ਮਾਰਨਿੰਗ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਟਾਈਮ ਹੈਗਾ ਜਿਹੜਾ 11 ਵਜੇ ਦਾ ਤੇ ਧੁੱਪ ਦੇਖੋ ਕਿੰਨੀ ਤੇਜ਼ ਚੜੀ ਹੋਈ ਹੈ। ਤੇ ਅਸੀਂ ਚੱਲੇ ਹਾਂ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਾਣਾ ਕਿੱਥੇ, ਦੱਸ ਦੋ।
ਬਹੁਤ ਹੀ ਕਾਮ ਪਲੇਸ Rada Sahib.
ਹਾਂ, ਰਾੜਾ ਸਾਹਿਬ ਬਹੁਤ ਸ਼ਾਂਤੀ ਹੈ, ਬਹੁਤ ਜਾ ਕੇ ਦਿਲ ਨੂੰ ਸਕੂਨ ਮਿਲਦਾ ਉੱਥੇ। ਤੇ ਕੀ ਅੱਜ ਅਸੀਂ ਨਵੇਂ ਰੂਟ ਜਾਵਾਂਗੇ, ਦੇਖਦੇ ਹਾਂ ਰੂਟ ਕਿਵੇਂ ਦਾ ਜਾ ਕੇ ਹੀ।
ਇੱਥੋਂ ਦਾ ਹੀ ਰੂਟ ਹੈ।
ਇਹ sunam ਤੱਕ ਨਾ?
sunam ਤੋਂ sangrur, malerkotla, Dhuri.
ਅੱਛਾ, sangrur ਤੱਕ, ਫਿਰ ਅੱਗੋਂ ਨਵਾਂ ਰੂਟ ਹੈ। ਮੈਂ ਫਸਟ ਟਾਈਮ ਜਾਊਂਗੀ ਉੱਥੇ। ਕਿਆ ਹੋਇਆ ਪਿਆ ਹਨਾ?
ਵਾਧੂ।
ਆਪਾਂ ਕਹਿੰਦੇ ਦੁਪਹਿਰੇ ਨਿਕਲਣਾ ਨਹੀਂ, ਦੁਨੀਆ ਦੁਪਹਿਰੇ ਨਿਕਲਦੀ।
ਵਧੀਆ ਹਲੇ।
ਆ ਪਾਣੀ ਵਾਲੀ ਬੋਤਲ ਰੱਖ ਲਈ ਹੈ, ਬਾਰ ਬਾਰ ਫਿਰ ਤ੍ਰੇਹ ਲੱਗਣੀ ਕੀ
ਆ ਪਈ ਆ। ਆ ਸਾਰਾ ਕੁਝ ਪਿਆ ਹੋਰੀ।
ਜਦੋਂ
ਜਦੋਂ ਗੱਡੀ
ਠੰਡੀ ਹੋਣ ਲੱਗ ਪੈਂਦੀ ਅਸੀਂ ਉਦੋਂ ਘੱਟ ਕਰਦੇ ਹਾਂ, ਉਦੋਂ ਏਸੀ ਘੱਟ ਚੱਲਦਾ ਇਹਦਾ।
ਆ ਉਦੋਂ ਏਸੀ ਘੱਟ ਚੱਲਦਾ। ਗੱਡੀ ਸਲੋ ਕੀਤਾ ਘੱਟ ਚੱਲਣ ਲੱਗ ਪੈਂਦਾ ਸੀ।
ਇਹ ਮੇਰੀ ਪੁਰਾਣੀ ਹੋ ਗਈ।
ਜੀ ਆ ਗਏ ਅਸੀਂ ਪੈਟਰੋਲ ਪੰਪ ਤੇ। ਉਹ ਬਾਪੂ ਕਿੰਨਾ ਸੋਹਣਾ।
ਪਾਸੇ ਜਾ ਰਹੇ ਹਾਂ, sangrur, Dhuri, malerkotla.
ਮੈਨੂੰ ਆ ਰੋਡ ਬੜਾ ਲੰਬਾ ਲੱਗਦਾ,
sangrur ਆ ਖੜਾ, ਕਿੰਨਾ ਕੁ ਲੰਬਾ।
ਬਹੁਤ ਦੂਰ ਲੱਗਦਾ ਮੈਂ ਤਾਂ।
ਲਓ ਜੀ, sangrur ਪਹੁੰਚ ਗਏ ਅਸੀਂ ਇੱਧਰ।
ਉਹ ਕਹਿੰਦੇ ਪਟਿਆਲੇ ਜਾਣਾ ਤਾਂ ਐ ਮੁੜ ਜਾਓ।
ਅੱਛਾ, ਫਿਰ ਮੇਰਾ ਤਾਂ ਦਿਲ ਕਰਦਾ ਪਟਿਆਲੇ ਜਾਣ ਨੂੰ। ਆਹ ਕਿਹੜੀ ਬਿਲਡਿੰਗ ਆ? ਆਹ ਲੁਧਿਆਣੇ ਥੋੜੀ ਜਾਣਾ ਆਪਾਂ।
ਲੁਧਿਆਣਾ ਰੋਡ ਤੇ ਜਾਣਾ ਨਾ ਆਪਾਂ ਨੇ।
ਅੱਛਾ, ਇੱਥੇ ਉੱਤੇ ਉਹ ਦੇਖੋ ਬੋਰਡ ਲੱਗੇ, ਪੜ੍ਹ ਲਓ। ਕੁੜੀ ਵਿੱਚ ਸੁੱਤੀ ਪਈ ਸਿਮਰਨ।
ਹੁਣ ਅਸੀਂ ਪੀਣ ਲੱਗੇ ਹਾਂ ਜੂਸ।
ਆ ਰਿਹਾ, ਕੋਈ ਗੱਲ ਨਹੀਂ।
ਇੱਕ ਗਲਾਸ ਹਜੇ ਭਰਨਾ ਹੈ।
ਕੀ ਹੈ? ਗਲਾਸ ਘੱਟ
ਨਹੀਂ।
ਕੀ ਮੰਮਾ
ਨਹੀਂ।
ਕੀ ਬੋਲੇ? ਮੈਂ ਇੱਕ ਗਲਾਸ ਘੱਟ ਆਇਆ, ਕੱਢ ਰਿਹਾ ਉਹ ਸੀਗੀ। ਉਹ ਧੱਕੇ ਨਾਲ ਹੀ ਗੱਡੀ ਲੰਘਾ ਲਈ ਤੁਸੀਂ।
ਬੁੱਤ ਮੈਂ ਹੁਣ ਦੇਖ ਨਹੀਂ ਪਾਇਆ ਉਹਨੂੰ।
ਕੁੜੀ ਨਹੀਂ ਸੀਗੀ।
ਕਿਉਂ?
ਅਰੇ ਪਾਪਾ, ਕੁੜੀ ਨਹੀਂ ਸੀ, ਮੈਂ ਦੇਖਿਆ ਸੀ ਉਹ ਮੂੰਹ ਜਾਇਆ।
ਚੱਲ ਜੋ ਵੀ ਸੀਗਾ, ਹੁਣ ਦੇਖ ਨਹੀਂ ਪਾਇਆ।
ਉਹ ਮੁੰਡਾ ਸੀ ਪਰਨਾ
ਹੌਲੀ।
ਥੋੜੀ ਗੱਡੀ ਹੋਰ ਵੱਧਦੀ ਤਾਂ ਸ਼ਾਇਦ।
ਲੈ ਰੱਖਿਆ ਇਹ ਕਿਹੜਾ ਗੇਟ ਹੈ?
ਇਹ ਪਤਾ ਨਹੀਂ ਕਿਹੜਾ ਗੇਟ ਹੈ।
ਤੁਹਾਡਾ ਸ਼ਹਿਰ ਤੁਹਾਨੂੰ ਪਤਾ ਨਹੀਂ ਹੈ।
ਇਹ ਸੁਨਾਮੀ ਗੇਟ ਹੈ।
ਉਹੀ ਤੁੱਕਾ ਹੀ ਲਾਤਾ ਬਾਬਾ ਨੇ।
ਸੁਨਾਮੀ ਗੇਟ ਹੈ ਇਹ। ਇੱਕ ਸੁਨਾਮੀ ਗੇਟ ਹੈ, ਨਾਭਾ ਗੇਟ ਹੈ, ਧੂਰੀ ਗੇਟ ਹੈ, ਇੱਕ ਪਟਿਆਲਾ ਗੇਟ ਹੈ।
ਚਲੋ ਚੱਕੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਇਹ ਕਿਹੜਾ ਗੇਟ ਹੈ। ਜੇ ਸੁਨਾਮੀ ਗੇਟ ਹੋਇਆ ਫਿਰ ਤਾਂ ਅਵਤਾਰ ਓਕੇ ਆ, ਜੇ ਨਾ ਹੋਇਆ ਫਿਰ
ਸੁਨਾਮੀ ਗੇਟ ਹੀ ਹੈ, ਪਤਾ ਨਹੀਂ।
ਚਲੋ ਠੀਕ ਹੈ, ਠੀਕ ਹੈ।
ਇੱਕ ਸੁਨਾਮੀ ਗੇਟ ਹੈ, ਇੱਕ ਨਾਭਾ ਗੇਟ ਹੈ, ਇੱਕ ਪਟਿਆਲਾ ਗੇਟ ਹੈ, ਇੱਕ ਧੂਰੀ ਗੇਟ ਹੈ।
ਸਾਜਨਾ ਗੇਟ।
ਇੱਕ
ਅਸੀਂ ਪਹੁੰਚ ਗਏ ਮਲੇਰਕੋਟਲਾ।
ਆ ਰੋਡ ਹੈ ਸ਼ਾਇਦ। ਇਹ ਟੁੱਟਿਆ ਹੋਇਆ, ਇਹ ਨਹੀਂ ਹੈਗਾ ਇੰਨਾ ਇੰਨਾ।
ਦਮੂ ਤਾਂ ਸੋ ਗਈ, ਰਾਤ ਨੂੰ ਸੁੱਤੀ ਪਈ ਹੈ।
ਦਮੂ ਸੁੱਤੀ ਪਈ, ਸੁੱਤੀ ਰਹਿਣ।
ਮੈਨੂੰ ਕਿਹਾ ਸੀ ਸ਼ੂਜ਼ ਤਾਰ ਦੇ, ਤਾਰੇ ਵੀ ਨਹੀਂ ਹੈਗੇ।
ਉਹ ਦੇਖ ਪਿੱਤਲ ਦੇ ਭਾਂਡੇ, ਉਹ ਦੇਖੋ ਸਾਹਮਣੇ। ਹਾਂਜੀ, ਕਿੱਥੇ ਪਹੁੰਚ ਗਏ ਆਪਾਂ?
ਆਪਾਂ ਰਾੜਾ ਸਾਹਿਬ ਰੋਡ ਤੇ ਚੜ ਗਏ ਆ ਨਹਿਰ।
ਨਾਲ ਨਾਲ ਨਹਿਰ ਜਾ ਰਹੀ ਹੈ। ਬੜਾ ਠੰਡਾ ਹੈ ਇੱਥੇ। ਤੇ ਪਾਣੀ ਘੱਟ ਹੈ ਨਾ, ਪਾਣੀ ਘੱਟ ਲੈ ਆ।
ਚੜਾ ਨਹੀਂ ਰਹੀ ਨਹਿਰ।
ਪਰਸ ਲੈ ਦੋ ਮੰਮੀ ਦਾ।
ਲਓ ਜੀ, ਪਹੁੰਚ ਗਏ ਅਸੀਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ। ਹੁਣ ਅਸੀਂ ਟੇਕਦੇ ਹਾਂ ਅੰਦਰ ਮੱਥਾ। ਰੁਮਾਲ ਲੈ ਲਿਆ ਦਮਨ? ਪਰਸ ਮੇਰਾ ਕਿੰਨੀ ਵਾਰ ਕਿਹਾ ਮੈਂ, ਹੱਸੀ ਜਾਂਦੀ ਹੈ। ਗੱਡੀ ਵਾਸਤੇ ਛਾਂ ਬਹੁਤ ਵਧੀਆ, ਬੋਰਡ ਲੱਗਿਆ ਹੋਇਆ ਇੱਥੇ।
ਰੈਗੂਲੇਸ਼ਨ ਫੋਲੋ ਕਰਨੇ ਵੀ ਨਹੀਂ ਆਉਂਦੇ ਨੇ।
ਮੈਨੂੰ ਬਹੁਤ ਹੀ ਜ਼ਿਆਦਾ ਗਰਮ ਹੈ।
ਕੁਰਬਾਨੇ ਸਦਾ ਸਮਾਨੇ ਕੋ ਨਾਹੀ ਮਾਲੀ, ਜੇਹੀ ਵਾਸਨਾ ਜੋ ਚਿਤ ਨ ਹੋਈ, ਜਿਸ ਦਾ ਹੁਕਮ ਮੇਟ ਨ ਸਕੈ ਕੋਈ। ਹੁਕਮੈ ਵਰਤੈ ਅੰਮ੍ਰਿਤ ਬਾਣੀ, ਹੁਕਮੈ ਅੰਮ੍ਰਿਤ ਪਿਆ ਬਣਿਆ। ਅਜਬ ਕੰਮ ਕਰਤੇ।
ਅਸੀਂ ਗੱਡੀ 'ਚ ਪਹਿਲਾਂ ਹੀ ਆ ਗਏ, ਪਾਪਾ ਬਾਅਦ ਚ ਆਉਣਗੇ ਕਿਉਂਕਿ ਅਸੀਂ ਚੱਪਲਾਂ, ਮੰਮਾ ਮੇਰੇ ਕਰਕੇ ਚੱਪਲਾਂ ਇੱਥੇ ਹੀ ਤਾਰ ਤੇ ਤੁਸੀਂ ਤਾਰਤੀ ਨਾ।
ਉਹ ਚੱਪਲਾਂ ਨਹੀਂ ਤੂੰ ਹੀ ਲਵਾਈਆਂ ਸੀ, ਤੂੰ ਕਹਿੰਦੀ ਇੱਥੇ ਲਾ ਦੋ।
ਯਾਰ ਮੈਂ ਤਾਰੀ ਤਾਂ ਤੁਹਾਨੂੰ ਕੀ ਲੋੜ ਪਈ ਸੀ ਤਾਰਨ ਦੀ?
ਸਾਰਾ ਫਰਸ਼ ਬਹੁਤ ਗੰਦਾ
ਤੂੰ ਕਿਹਾ ਸੀ ਇੱਥੇ ਤਾਰ ਦੋ, ਫਿਰ ਮੇਰੇ ਸ਼ੂਜ਼ ਇਹੋ ਜਿਹੇ ਨੇ, ਆਪਣੇ ਉੱਤੇ ਪਾਏ ਨਹੀਂ ਜਾਣੇ। ਅਸੀਂ ਨੂੰ ਚੱਲ ਇੱਥੇ ਹੀ ਤਾਰ ਦਿੰਦੇ ਹਾਂ, ਫਰਸ਼ ਕਿਹੜਾ ਤੱਤਾ ਹੋਣਾ, ਤੇਰੀ ਮੰਨ ਲਈ।
ਫਰਸ਼। ਹੁਣ ਦਮੂ ਚੀਕ, ਦਮੂ ਕਹਿੰਦੀ ਮੇਰੇ ਪੈਰਾਂ ਛਾਲੇ।
ਅਸੀਂ ਭੱਜਦੇ ਆਏ ਉਹ ਉੱਥੋਂ।
ਉੱਥੇ ਗੁਰਦੁਆਰੇ 'ਚ ਹੀ ਹੋ ਗਏ ਸੀਗੇ, ਜਦੋਂ ਆਪਾਂ ਬਹਿ ਕੇ ਉੱਠੇ ਨਾ, ਉਦੋਂ ਹੀ ਹੋ ਗਏ ਮੇਰੇ ਛਾਲੇ।
ਹੁਣ ਆ ਗਏ ਅਸੀਂ ਨਰਸਰੀ ਤੇ ਮੰਮਾ ਹੁਣ ਲੈਣੇ ਸੀ ਥੋੜੇ ਬਹੁਤੇ ਬੂਟੇ ਤੇ ਮੰਮਾ ਨਿਕਲ ਗਏ ਨੇ ਬਾਹਰ।
ਮਿੱਟੀ ਐਵੇਂ ਦੀ ਛੇਤੀ ਬੂਟਾ ਸੁੱਕ ਜਾਂਦਾ, ਉਹਦੇ ਕਰਕੇ ਕੋਈ ਦਵਾਈ?
ਪਾਣੀ ਪਾਓ ਜੀ ਪੂਰਾ ਠੋਕ ਕੇ ਪਾਣੀ।
ਅੱਛਾ, ਐ ਨਹੀਂ ਨਹੀਂ, ਕਈ ਕਹਿੰਦੇ ਗਰਮੀ 'ਚ ਪਾਣੀ ਜ਼ਿਆਦਾ ਪਾਓ ਤਾਂ ਗਲ ਸਾਡੇ ਕਾਫੀ ਬੂਟੇ ਉਹਨਾਂ ਅੰਦਰੋਂ।
ਨਹੀਂ ਨਹੀਂ, ਆ ਦੇਖੋ, ਨੀਚੇ ਵੀ ਪਾਣੀ ਚੱਲਦਾ, ਉੱਪਰ ਵੀ ਪਾਣੀ।
ਕੜੀ ਪੱਤਾ ਲਿੱਤਾ ਹੈ, ਬਾਕੀ ਅੱਗੇ ਵਾਲੀ ਨਰਸਰੀਆਂ 'ਚ ਜਾ ਕੇ ਦੇਖਦੇ ਆ।
ਰੁਪਏ ਵਾਲਾ ਬੂਟਾ 200 ਦੇ ਰਹੇ ਨੇ।
ਦੂਸਰਾ ਕਿਹੜਾ ਬੂਟਾ ਸੀਗਾ?
ਇੱਕ ਉਹੀ ਉਹ ਜਿਹੜਾ ਲੰਗਾਠਾ ਦਾ 200 ਆ ਰਿਹਾ ਵੀ
ਰੋਜ਼। ਇੱਧਰ ਵੀ ਦੇਖੋ ਕਿੰਨੀ ਜ਼ਿਆਦਾ ਨਰਸਰੀਆਂ ਨੇ, ਮਤਲਬ ਕਿ ਅੰਤਾਂ ਦੀਆਂ।
ਨਾਮ ਵਾਲੀ ਨਰਸਰੀ ਲਾਵਾਂਗੇ ਇਸ ਵਾਰ। ਆ
ਆਲੂ ਬੁਖਾਰੇ ਲੈਣਗੇ ਨੇ ਪਾਪਾ।
ਤੇ ਐਵੇਂ ਪੈਕਿੰਗ ਨਾ ਲਿਓ, ਖੁੱਲੇ ਹੀ ਲੈ ਲਓ।
ਆਲੂ ਬੁਖਾਰੇ ਕਿਹੜੇ, ਉਹ ਰੈੱਡ ਜੇ ਕਿ ਉਹ ਵਾਲੇ?
ਤੈਨੂੰ ਨਹੀਂ ਪਤਾ ਆਲੂ ਬੁਖਾਰੇ ਕਿਹੜੇ ਹੁੰਦੇ ਨੇ? ਉਹ ਤਾਂ ਆੜੂ ਨੇ।
ਇੱਕ ਦੇਖ ਰੈੱਡ ਵਾਲੇ ਨੇ, ਇੱਕ ਹੈਗੇ ਨੇ ਬਰਡਸ ਵਾਲੇ।
ਉਹ ਆੜੂ ਨੇ, ਉਹ ਨਾਲ ਆਲੂ ਬੁਖਾਰੇ, ਉਹ ਜਿਹੜੇ ਪਾਪਾ ਹੱਥ ਲਾ ਰਹੇ ਉਹ ਆਲੂ ਬੁਖਾਰੇ ਨੇ।
ਅੱਛਾ, ਹੁਣ ਅਸੀਂ ਲੈਣ ਆਏ ਸਵਿਮਿੰਗ ਪੂਲ, ਨਹੀਂ ਜਸਟ ਰੇਟ ਪੁੱਛਣ ਆਏ ਆ।
ਇਹ ਵੀ ਲਾਇਆ ਸਵੀਮਿੰਗ ਪੂਲ ਇਹ ਵਾਲਾ।
ਪਾਪਾ ਵਾਸਤੇ ਉਹ ਲੈ ਲਈ, ਪਾਪਾ ਉਹ ਚ ਆ ਜਾਣਗੇ।
ਪਾਪਾ ਵਾਸਤੇ ਆਰਾਮ ਨਾਲ ਆ ਜਾਣਗੇ।
ਉਹਨਾਂ ਦੀ ਪਲਾਸਟਿਕ ਦੀ ਪਤਲੀ ਆ ਲੱਗਦਾ। ਫਤਿਹ ਨੇ ਤੇਰੇ ਚ ਸੈੱਟ ਆ ਜਾਣਾ, ਫਤਿਹ ਵਾਸਤੇ ਆ ਠੀਕ ਆਪਾਂ ਵਾਸਤੇ ਉਹ ਠੀਕ ਹੈ ਨਾ।
ਫਤਿਹ ਨੇ ਹਾਂ।
ਉਹਨੂੰ 3500 ਰੁਪਏ ਰੇਟ ਕਰ ਰਿਹਾ।
ਉਹਦਾ ਤੇ ਇਹਨਾਂ ਦਾ ਇਹ 25 25, ਇਹ 25 2500।
ਹਾਂ, ਵੱਡੇ ਦਾ।
ਇਹ 'ਚ ਤਾਂ ਬੱਚੇ ਬੱਚੇ ਹੀ ਆਉਣਗੇ ਚਾਰ।
ਆਹੋ, ਜਦੋਂ ਅਸੀਂ ਬੈਠਣਾ ਬੈਠ ਜਾ ਕਰੇ, ਜਦੋਂ ਤੁਸੀਂ ਬੈਠਣਾ ਬੈਠ ਜਾਓ।
ਹਾਂ।
ਅਸੀਂ ਵੀ ਆਪਾਂ ਵੀ ਚਾਰ। ਅਸੀਂ ਆ ਗਏ ਵਾਪਸ, ਕੱਲ ਗਏ ਸੀ ਰਾੜਾ ਸਾਹਿਬ ਤੇ ਉੱਥੋਂ ਤੁਹਾਨੂੰ ਪਤਾ ਹੀ ਨਰਸਰੀ ਚੋਂ ਬੂਟੇ ਲਿਆਏ ਸੀ। ਤੇ ਹੈਗਾ ਅਗਲਾ ਦਿਨ ਤੇ ਟਾਈਮ ਨਹੀਂ ਲੱਗਿਆ ਸਾਡਾ ਲਾਉਣ ਦਾ, ਤੇ ਅੱਜ ਅਸੀਂ ਲੱਗੇ ਹਾਂ ਬੂਟੇ ਲਾਉਣ। ਮੈਂ ਅਮਨ ਬੂਟੇ ਚੱਕ ਲੈ।
ਅੱਜ ਮੈਂ ਆਪਣਾ ਪਿਆਜ਼ ਧਰ ਅੰਦਰ ਤੇ ਮੈਂ ਆਉਂਦੀ।
ਜਾ ਧਰਿਆ।